नमस्कार आप जी टीवी चैनल पर आज की खास खबर देख रहे हैं हमारे संवाददाता जसवीर सिंह जी के विशेष सहयोग से। तरन तारण राष्ट्रीय राजमार्ग निर्माण के चलते गांव कंग में गुरुद्वारा साहिब पर संकट ग्रामीणों और किसान संगठन का विरोध जारी तरन तारण जिले के गांव कंग में राष्ट्रीय राजमार्ग एक्सप्रेस हाईवे के निर्माण को लेकर तनाव बना हुआ है हाईवे के रास्ते में आ रहे एक पुराने गुरुद्वारा साहिब की इमारत को हटाने के प्रशासन के कदम का स्थानीय गांव वालों और किसान मज़दूर संघर्ष कमेटी पंजाब द्वारा कड़ा विरोध किया जा रहा है गाँव वासियों के अनुसार लगभग पच्चीस माइनस साल पुराना ये गुरुद्वारा साहिब उनकी गहरी धार्मिक आस्था का केंद्र है वे मांग कर रहे हैं कि सड़क का अलाइनमेंट बदला जाए और इसे उन भूमि पर निर्मित किया जाए जिसके मालिकों ने पहले ही इसके लिए मुआवजा स्वीकार कर लिया है विरोध प्रदर्शनों के बाद प्रशासन को गुरुद्वारा क्षेत्र में चल रहे कुछ निर्माण कार्यों जैसे कि टावर हटाने का काम रोकना पड़ा इस रोक से ग्रामीणों को संदेह हुआ कि हाईवे का निर्माण संभवतः मूल योजना से हटकर उस स्थान पर किया जा रहा है जहां इसकी योजना नहीं थी किसान मजदूर संघर्ष कमेटी भी इस मुद्दे पर ग्रामीणों के साथ खड़ी है और प्रशासन की कार्रवाई का विरोध कर रही है स्थानीय पुलिस इंस्पेक्टर प्रभजीत सिंह ने इस बात की पुष्टि की है कि गुरुद्वारा प्रस्तावित हाईवे की भूमि में आ रहा है और ग्रामीण इसे हटाना नहीं चाहते हैं तो उन्होंने ये भी बताया कि विरोध के चलते फिलहाल कार्रवाई और ग्रामीणों के साथ मिलकर समाधान निकालने का प्रयास किया जाएगा मुख्य आपको जो करना सरकार जो करेगी वो करेगी

ਤੇ ਨਾਲ ਹੀ ਮੇਰੀ ਗੱਲ ਜਿਹੜੀ ਆ ਆਪਣਾ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਹੋਈ ਆ ਜਿਹਦੇ ਸਬੰਧੀ ਜਿਹੜਾ ਗੁਰਦੁਆਰਾ ਸਾਹਿਬ ਸਬੰਧੀ ਜਿਹੜੀ ਗੱਲ ਆ ਉਹ ਕਲੀਅਰ ਕਰ ਲੈਂਦੇ ਨੇ ਉਹਦਾ ਜੋ ਵੀ ਵੇਅ ਆਊਟ ਹੋਊਗਾ ਉਹ ਕੱਢ ਲੈਣਗੇ ਬਾਕੀ ਜਿਨ੍ਹਾਂ ਨੇ ਪੈਸੇ ਚੁੱਕ ਲਿਆ ਉਹਨਾਂ ਨੇ ਜਿਹੜੇ ਘਰ ਵਾਲਿਆਂ ਨੇ ਵੀ ਪੈਸੇ ਚੁੱਕੇ ਆ ਉਹਨਾਂ ਦੇ ਪੋਜੈਸ਼ਨ ਨੈਸ਼ਨਲ ਹਾਈਵੇ ਵਾਲੇ ਆਪਣਾ ਕਰ ਰਿਆ ਆ ਅਜੇ ਤੱਕ ਫਲਾਰ ਲੱਗਿਆ ਹੈ ਜੇ ਜੇ ਗੁਰਦਰਾ ਸਾਹਿਬ ਚਾਹੁੰਦਾ ਤੇ ਉਹਦਾ ਡਿਸੀਜਨ ਲਿਆ ਜਾਊਗਾ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਣ ਦਿੱਤੀ ਗੱਲ ਆ ਜੋ ਵੀ ਇਹਦਾ ਵੇਅ ਆਊਟ ਕੱਢ ਕੇ ਕੋਈ ਹੱਲ ਕੱਢਿਆ ਜਾਊਗਾ ਇਹਦਾ ਆ ਪ੍ਰੋਜੈਕਟ ਦੀ ਜਿਹੜੇ ਰੋਡ ਨਿਕਲ ਰਹੇ ਆ ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ 25-30 ਸਾਲ ਤੋਂ ਗੁਰਦੁਆਰਾ ਸਾਹਿਬ ਇੱਥੇ ਸਾਰੀਆਂ ਸੰਗਤਾਂ 50-60 ਘਰ ਆ ਸਾਡੇ ਇੱਥੇ ਜਿੱਥੇ ਗੁਰਦੁਆਰਾ ਸਾਹਿਬ ਬਣਾਇਆ ਵਾ ਉਹਦੇ ਕਰ ਕਾਜ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ ਅਸੀਂ ਇਹਨਾਂ ਨੂੰ ਐਨਐਚਆਈ ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਈਡ ਥਾਣੀ ਆਪਣਾ ਜਿਹੜਾ ਵਾ ਇਹ ਰੋਡ ਲਗਾ ਲੈਣ ਗੁਰਦਾਰ ਸਾਹਿਬ ਨੂੰ ਨਾ ਛੇੜਿਆ ਜਾਵੇ ਪਰ ਇਹ ਵਜੇਦਿਆ ਕਿ ਅਸੀਂ ਰੋਡ ਤੋਂ 1 ਇੰਚ ਵੀ ਆਸੇ-ਪਾਸੇ ਨਹੀਂ ਕਰਨਾ ਇਹ ਰੋਡ ਜਿੱਥੇ ਆਉਂਦੀ ਆਹੀਂ ਉੱਥੇ ਹੀ ਲੈ ਕੇ ਜਾਣੀ ਆ ਗੁਰਦੁਆਰਾ ਇਸ ਨੂੰ ਸ਼ਿਫਟ ਕਰਾਂਗੇ ਢਾਹ ਦਿਆਂਗੇ ਜੋ ਮਰਜ਼ੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਜਿਹੜਾ ਗੁਰਦਾਰ ਸਾਹਿਬ ਦਾ ਮਸਲਾ ਵਾ ਸਾਡੀਆਂ ਭਾਵਨਾਵਾਂ ਨਾਲ ਜੁੜੀਆਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਵਾ ਅਗਰ ਪ੍ਰਸ਼ਾਸਨ ਨੇ ਇਹ ਗੁਰਦਾਰ ਸਾਹਿਬ ਨੂੰ ਬਚਾਉਣ ਵਾਸਤੇ ਅੱਗੇ ਨਾ ਆਇਆ ਤੇ ਅਸੀਂ ਫਿਰ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ ਔਰ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾਂ ਨਿਹੰਗ ਸਿੰਘ ਜਥੇਬੰਦੀਆਂ ਵਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆ ਉੱਥੇ ਵੀ ਆਪਣੀ ਆਵਾਜ਼ ਠਾਵਾਂਗੇ ਤੇ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਸਾਨੂੰ ਜੋ ਵੀ ਮਤਬਦ ਕਰਨਾ ਪਿਆ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਾਂਗੇ ਧੰਨਵਾਦ ਅੱਜ ਜੀ ਜਿਹੜਾ ਨੈਸ਼ਨਲ ਹਾਈਵੇ ਰੋਡ ਨਿਕਰਿਆ ਜਿਹੜਾ ਕਿ ਕਾਫੀ ਚਿਰ ਤੋਂ ਪੁਲਿਸ ਪ੍ਰਸ਼ਾਸਨ ਦੇ ਮਦਦ ਲੈ ਕੇ ਡਿਟੇਟਰ ਸ਼ਾਹ ਰਾਜ ਕਰਕੇ ਐਨਐਚਆਈ ਵਾਲੇ ਐਸਡੀਐਮ ਡੀਸੀ ਦੇ ਹੁਕਮਾਂ ਨਾਲ ਲਗਾਤਾਰ ਧੁੰਦੇ ਤੋਂ ਲੈ ਕੇ ਜਿਹੜਾ ਰੋਡ ਕੱਢ ਰਾਇ ਸੀ ਉਹਦੇ ਚ ਅੱਜ ਉਸ ਵੇਲੇ ਇੱਕ ਨਵਾਂ ਮੋੜ ਆਇਆ ਜਦੋਂ ਪਿੰਡ ਕੰਗ ਦੇ ਵਿੱਚ ਨਜਾਇਜ਼ ਕਬਜ਼ਾ ਕਰਨ ਦੀ ਨੀਤ ਨਾ ਪਹੁੰਚੇ ਕਿਉਂਕਿ ਆਪ ਜੀ ਦੇ ਮਾਧਮਾਰੀ ਦੱਸਣਾ ਚਾਹੁੰਦਾ ਵੀ ਜਿੱਥੇ-ਜਿੱਥੇ ਕਬਜ਼ਾ ਲੈ ਰਹੇ ਆ ਉੱਥੇ-ਉੱਥੇ ਜੇ ਕਿਸਾਨਾਂ ਨੇ ਇੱਕ ਦੁੱਕੀ ਤਾਂ ਕਿ ਨਹੀਂ ਚੁੱਕੀ ਹੈ ਕਿ ਰੁਪਿਆ ਚੱਕ ਨਹੀਂ ਚੁੱਕਿਆ ਤੇ ਜਦੋਂ ਉਸੇ ਰੋਡ ਦੇ ਵਿੱਚ ਇੱਥੇ ਪਿੰਡ ਕੰਗ ਦੇ ਵਿੱਚ ਆਏ ਤੇ ਇੱਥੇ ਕੋ ਗੁਰਦੁਆਰਾ ਸਾਹਿਬ ਤੇ ਕੀ ਇਬਰਾਹਿਮ 25 30 ਸਾਲ ਤੋਂ ਜਿਹੜਾ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਦੋ ਟਾਈਮ ਨਿਤਨੇਮ ਹੁੰਦਾ ਵਾ ਤੇ ਅੱਜ ਉਹਨੂੰ ਵੀ ਢਾਉਂਦੀ ਤਿਆਰੀ ਕਰਕੇ ਆਏ ਸੀ ਪਰ ਕਿਸਾਨ ਮਜ਼ਦੂਰ ਸੰਘਰਸ਼ ਮੀਟਿੰਗ ਪੰਜਾਬ ਦੀ ਇਕਾਈ ਤੇ ਹੋਰ ਲਾਗੇ ਬੰਨੇ ਦੇ ਪਿੰਡਾਂ ਦੇ ਜਿਹੜਾ ਇਕੱਠ ਕੀਤਾ ਇੱਥੇ ਪ੍ਰੈਸ ਮੀਡੀਆ ਪਹੁੰਚਾ ਪ੍ਰਿੰਟ মিডিਆ ਪਹੁੰਚਾ ਸੋਸ਼ਲ ਮੀਡੀਆ ਸਾਰਾ ਜਿੱਥੇ ਪਹੁੰਚਾ ਤੇ ਜਥੇਬੰਦੀ ਦੇ ਦਬਾਅ ਨੂੰ ਵੇਖਦੇ ਆ ਜਿਹੜੀਆਂ ਮਗਰੋਂ ਨਜਾਇਜ਼ ਬੁਰਜੀਆਂ ਲਾ ਕੇ ਤੁਰੇ ਆ ਰਹੇ ਸੀ ਉਹ ਬੁਰਜੀਆਂ ਘੱਟੋ ਘੱਟ 30 35 ਫੁੱਟ ਜਿਹੜੀਆਂ ਉਹ ਪਰਾਂ ਕੀਤੀਆਂ ਜਿੱਤੋਂ ਸਾਫ਼ ਸਿੱਧ ਹੁੰਦਾ ਵਾ ਵੀ ਜਿਹੜਾ ਇਹ ਕਬਜ਼ਾ ਨਜਾਇਜ਼ ਕਰ ਰਿਹਾ ਅਸੀਂ ਪਹਿਲੂ ਵੀ ਕਹਿ ਰਹੇ ਆ ਵੀ ਜਿਨ੍ਹਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ ਪੁਲਿਸ ਦੇ ਜ਼ੋਰ ਨਾਲ ਜਿਹੜੇ ਕਬਜ਼ੇ ਕਰਨੇ ਬੰਦ ਕੀਤੇ ਜਾਣ